ਤੁਸੀਂ ਵੇਖੋ, ਇੱਥੇ ਹੁਣ ਤਾਂ ਕਬੂਤਰ ਨੇ ਬਾਈ ਬੋਲਦੇ। ਇੱਕ ਚੀਜ਼ ਹੋਰ, ਮੈਂ ਜਦੋਂ ਇੱਥੇ ਐਂਟਰ ਕੀਤਾ ਨਾ ਤਾਂ ਮੈਨੂੰ ਅੰਦਰਲੇ ਪਾਸੇ ਨਾ ਚਾਰੇ ਪਾਸੇ ਤੋਂ ਬੜੀ ਠੰਡੀ ਠੰਡੀ ਹਵਾ ਆਉਂਦੀ। ਤੇ ਜਿਨ੍ਹਾਂ ਨੂੰ ਖੁਰਲੀ ਦਾ ਨਹੀਂ ਪਤਾ ਹੈਗਾ, ਸਮਝ ਲਓ ਪੰਜਾਬ ਦੇ ਵਿੱਚ ਉਹ ਆਏ ਜੰਮੇ ਹੀ ਉਹਦਾ ਤਾਂ ਬਸ ਸਮਝ ਲਓ ਬੇੜਾ ਗਰਕ ਹੋਣ ਵਾਸਤੇ ਜਿਹਨੂੰ ਖੁਰਲੀ ਦਾ ਨਹੀਂ ਪਤਾ। ਇੱਥੇ ਲਿਖਿਆ ਪਿਆ ਹੈਗਾ ਆਈ ਲਵ ਜੱਸ, ਆਈ ਲਵ ਸੁੱਖ, ਮੱਖਣ ਨਵੀ, ਜੋ ਵੀ ਇੱਥੇ ਤੁਹਾਨੂੰ ਪਤਾ ਪਿੰਡ ਵਾਲਿਆਂ ਨੇ ਕਰਤੂਤਾਂ ਹੁੰਦੀਆਂ ਉਹ ਕੀਤੀਆਂ ਹੋਈਆਂ ਹੈ। ਹਾਂ ਵੀ ਦੋਸਤੋ, ਤੁਹਾਨੂੰ ਦਿਖਾਉਣ ਲੱਗੇ ਹਾਂ ਅੱਜ ਅਸੀਂ ਅੰਗਰੇਜ਼ਾਂ ਦੀ ਹਵੇਲੀ। ਬੜੀਆਂ ਇੱਥੇ ਧੂਤੇ ਹੋਰੇ ਕਹਿੰਦੇ ਫਿਲਮਾਂ ਬਣਾ ਕੇ ਲੈ ਕੇ ਗਏ ਨੇ, ਬੜੀਆਂ ਪੁਰਾਣੀਆਂ ਫਿਲਮਾਂ ਬਣੀਆਂ ਨੇ ਉਰੇ। ਤੇ ਜੌਣੇ ਮੋੜ ਵਾਲੀ ਫਿਲਮ ਵੀ ਕਹਿੰਦੇ ਇੱਥੇ ਹੀ ਬਣੀ ਹੋਈ ਹੈ। ਤੇ ਇਹ ਹਵੇਲੀ ਤੁਸੀਂ ਦੱਸੋ ਮੈਨੂੰ ਕਮੈਂਟ ਕਰਕੇ ਕਿੱਥੇ ਦੀ ਆ। ਤੇ ਵੈਸੇ ਹੁਣ ਇਹਨੂੰ ਸੰਭਾਲਿਆ ਨਹੀਂ ਗਿਆ ਹੈਗਾ, ਜੇ ਦੇਖਿਆ ਜਾਵੇ ਤਾਂ ਹਵੇਲੀ ਬੜੀ ਸੋਹਣੀ ਬਣੀ ਹੋਈ ਆ ਉਸ ਟਾਈਮ ਦੇ ਹਿਸਾਬ ਨਾਲ। ਤੇ ਇਸ ਹਵੇਲੀ ਦੇ ਵਿੱਚ ਜਿਹੜੀ ਹੈਗੀ ਕੰਸਟਰਕਸ਼ਨ ਕਹਿੰਦੇ ਅੰਗਰੇਜ਼ਾਂ ਨੇ ਕੀਤੀ ਹੋਈ ਆ। ਤੇ ਆਹ ਮੇਰੇ ਖਿਆਲ ਨਾਲ ਇਹਨਾਂ ਦਾ ਕੋਈ ਯਾਰਡ ਵਗੈਰਾ ਹੋਊਗਾ ਉਸ ਟਾਈਮ ਤੇ, ਉੱਧਰ ਉਹਨਾਂ ਦਾ ਕੋਈ ਸਟੋਰ ਰੂਮ ਵਗੈਰਾ ਲੱਗਦਾ। ਤੇ ਬਹੁਤ ਸੋਹਣੀ ਹਵੇਲੀ ਬਣਾਈ ਹੋਈ ਆ। ਉਸ ਟਾਈਮ 'ਚ ਸੋਹਣੀ ਸੀ, ਹੁਣ ਬੇਸ਼ੱਕ ਸੋਹਣੀ ਨਾ ਲੱਗੇ, ਤੇ ਅੱਜ ਦੇ ਟਾਈਮ 'ਚ ਉਹ ਚੀਜ਼ਾਂ ਖੜੀਆਂ ਕਰਨੀਆਂ ਵੀ ਮੇਰੇ ਖਿਆਲ ਨਾਲ ਬਹੁਤ ਜਿਹੜਾ ਹੈਗਾ ਕੋਸਟਲੀ ਪੈ ਜਾਂਦਾ। ਤੇ ਤੁਸੀਂ ਵੇਖੋ, ਇੱਥੇ ਹੁਣ ਤਾਂ ਕਬੂਤਰ ਨੇ ਬਾਈ ਬੋਲਦੇ। ਤੇ ਆਹ ਮੇਰੇ ਖਿਆਲ ਨਾਲ ਐਂਟਰੈਂਸ ਹੈ ਇਹਦੀ ਸਾਈਡ ਤੋਂ, ਤੇ ਐਂਟਰੈਂਸ ਤੋਂ ਬਾਅਦ ਆਹ ਇਹਦਾ ਬਰਾਂਡਾ ਹੈਗਾ, ਠੀਕ ਹੈ। ਮੇਨ ਦੇਖੋ ਤੁਸੀਂ ਕਿੱਦਾਂ ਬਣੀ ਹੋਈ ਆ ਇਹ ਬਰਾਂਡਾ। ਇੱਥੋਂ ਆਹ ਮੇਰੇ ਖਿਆਲ ਨਾਲ ਡਰਾਇੰਗ ਰੂਮ ਹੋਊਗਾ ਇਹਦਾ। ਤੇ ਜਿੱਥੇ ਤੱਕ ਮੈਨੂੰ ਲੱਗਦਾ, ਮੈਂ ਆਪਣੇ ਅੰਦਾਜ਼ੇ ਹਿਸਾਬ ਨਾਲ ਦੱਸ ਰਿਹਾ ਕਿਉਂਕਿ ਇੱਥੇ ਕੁਝ ਵੀ ਲਿਖਿਆ ਕਰਿਆ ਨਹੀਂ ਹੋਇਆ। ਤੇ ਇੱਥੇ ਬੈੱਡਰੂਮ ਵਗੈਰਾ ਹੋਊਗਾ ਇਹਨਾਂ ਦਾ ਕੋਈ। ਤੇ ਆ ਵੀ ਐਂਟਰੈਂਸ ਹੈ। ਸੋ ਮੈਨੂੰ ਨਹੀਂ ਕੋਈ ਸਮਝ ਆ ਰਹੀ ਕਿੱਥੇ ਕੀ ਕੁਛ ਹੈ, ਕਿੱਥੇ ਕੀ ਕੁਛ ਨਹੀਂ ਹੈ। ਹਾਂ, ਇਹ ਇਹਨਾਂ ਦਾ ਹਾਲ ਲੱਗਦਾ ਮੈਨੂੰ ਜਿਹੜਾ ਵਿਚਾਲੇ ਬਰਾਂਡਾ ਬੈਠਣ ਵਾਲਾ, ਇੱਥੇ ਇਹਨਾਂ ਦੀ ਚਿਮਣੀ ਲੱਗੀ ਹੋਈ ਹੋਊਗੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਹੈਗੀ ਆ ਬਖੂਬੀ ਬਣਾਈ ਹੋਈ ਸੀ। ਤੇ ਇੱਥੇ ਇੱਕ ਚੀਜ਼ ਹੋਰ, ਮੈਂ ਜਦੋਂ ਇੱਥੇ ਐਂਟਰ ਕੀਤਾ ਨਾ ਤਾਂ ਮੈਨੂੰ ਅੰਦਰਲੇ ਪਾਸੇ ਨਾ ਚਾਰੇ ਪਾਸੇ ਤੋਂ ਬੜੀ ਠੰਡੀ ਠੰਡੀ ਹਵਾ ਆਉਂਦੀ। ਹਾਲਾਂਕਿ ਠੰਡ ਦਾ ਮਹੀਨਾ, ਠੰਡੀ ਹਵਾ ਹੀ ਆਊਗੀ, ਪਰ ਤੁਸੀਂ ਦੇਖੋ ਵੈਂਟੀਲੇਸ਼ਨ ਕਿੰਨੇ ਵਧੀਆ ਤਰੀਕੇ ਨਾਲ ਉਸ ਟਾਈਮ 'ਚ ਕੀਤਾ ਹੋਇਆ ਕਿ ਜਿੱਥੋਂ ਵੀ ਤੁਸੀਂ ਇੱਥੇ ਆਉਂਗੇ ਨੂੰ ਜਿਹੜੀ ਹੈਗੀ ਆ ਉਹ ਹਵਾ ਚਾਰੇ ਪਾਸੇ ਤੋਂ ਆਊਗੀ। ਇੱਥੇ ਮੇਰੇ ਖਿਆਲ ਨਾਲ ਵੈਂਟੀਲੇਸ਼ਨ ਦਾ ਮੇਨ ਜਿਹੜਾ ਹੈਗਾ ਉਦੋਂ ਆਹੀ ਕਨਸੈਪਟ ਹੁੰਦਾ ਸੀਗਾ ਕਿ ਵੈਂਟੀਲੇਸ਼ਨ ਇੱਦਾਂ ਹੀ ਹੁੰਦੀ ਸੀ ਹਰੇਕ ਹਵੇਲੀ ਦੇ ਵਿੱਚ। ਅੰਗਰੇਜ਼ਾਂ ਨੇ ਬੜਾ ਪੈਸਾ ਲਾ ਕੇ ਉਸ ਟਾਈਮ 'ਚ ਬਣਾਈ ਹੋਊਗੀ। ਤੁਸੀਂ ਦੇਖੋ ਹੁਣ ਤਾਂ ਖੰਡਰ ਬਣ ਗਈ ਆ, ਪਰ ਇੱਥੇ ਬੜੀਆਂ ਜਿਹੜੀਆਂ ਹੈਗੀਆਂ ਨੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੋਈ ਆ, ਸਾਨੂੰ ਪਿੰਡ ਵਾਲਿਆਂ ਨੇ ਦੱਸਿਆ। ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਕਿੱਥੇ ਇਹ ਜਿਹੜੀ ਹੈਗੀ ਹਵੇਲੀ ਹੈਗੀ ਆ। ਤੇ ਅੱਗੇ ਵੀ ਤੁਹਾਨੂੰ ਉਧਰ ਵੀ ਦਿਖਾਵਾਂਗੇ ਤੇ ਇੱਧਰ ਵੀ ਤੁਹਾਨੂੰ ਦਿਖਾਉਣ ਲੱਗੇ ਆ ਹਵੇਲੀ। ਤੇ ਬੜੀ ਸ਼ਾਨਦਾਰ, ਜੇ ਆਪਾਂ ਦੇਖੀ ਨਾ ਆਪਣੇ ਮਾਈਂਡ ਦੇ ਵਿੱਚ ਕੈਪਚਰ ਕਰਕੇ ਉਹ ਚੀਜ਼ਾਂ ਬਣਾ ਕੇ ਇਮੇਜੀਨੇਸ਼ਨ ਕਰੀਏ, ਤਾਂ ਇਹ ਮੇਰੇ ਖਿਆਲ ਨਾਲ ਉਸ ਟਾਈਮ ਦੀ ਤਾਂ ਇਹ ਠਾਠਾਂ ਮਾਰਦੀ ਹਵੇਲੀ ਹੋਊਗੀ। ਅੱਜ ਬੇਸ਼ੱਕ ਇਹ ਖੰਡਰ ਹੋ ਗਈ ਆ, ਕਿਉਂਕਿ ਸਮਾਂ ਬਹੁਤ ਵੱਡਾ ਬਲਵਾਨ ਹੁੰਦਾ, ਬਹੁਤ ਕੁਛ ਉਹ ਕਰ ਦਿੰਦਾ। ਤੇ ਸਮੇਂ ਦੇ ਹਿਸਾਬ ਨਾਲ ਜੇ ਇਹਦੀ ਕਿਤੇ ਆਜ਼ਾਦੀ ਤੋਂ ਬਾਅਦ, ਵੈਸੇ ਆਜ਼ਾਦੀ ਤਾਂ ਦੂਜਿਆਂ ਲਈ ਸੀ, ਉਜਾੜੇ ਤੋਂ ਬਾਅਦ, ਹੱਲਿਆਂ ਤੋਂ ਬਾਅਦ ਜਿਵੇਂ ਬਜ਼ੁਰਗ ਕਹਿੰਦੇ ਆ, ਜੇਕਰ ਇਹਦੀ ਕੇਅਰ ਕੀਤੀ ਹੁੰਦੀ ਨਾ ਤੇ ਇਸ ਨੂੰ ਐਜ਼ ਅ ਪ੍ਰੋਪਰਟੀ ਦੇ ਤੌਰ ਤੇ ਕਿਸੇ ਨੂੰ ਦਿੱਤਾ ਹੁੰਦਾ ਕੇਅਰ ਵਾਸਤੇ, ਠੇਕੇਦਾਰੀ ਸਿਸਟਮ ਕੀਤਾ ਹੁੰਦਾ, ਕੁਛ ਵੀ ਕੀਤਾ ਹੁੰਦਾ, ਇਹਦੀ ਸਾਂਭ ਸੰਭਾਲ ਦਾ ਜਿਹੜਾ ਹੈਗਾ ਜਿੰਮਾ ਕਿਸੇ ਨੂੰ ਦਿੱਤਾ ਹੁੰਦਾ, ਤਾਂ ਸ਼ਾਇਦ ਇੱਥੇ ਅੱਜ ਵੀ ਜਿਹੜੀ ਹੈਗੀ ਆ ਉਨੀ ਚਹਿਲ ਪਹਿਲ ਹੋਣੀ ਸੀ ਜਿੰਨੀ ਉਸ ਟਾਈਮ 'ਚ ਹੁੰਦੀ ਹੋਊਗੀ। ਇਹਦਾ ਕੋਈ ਵੀ ਇੱਥੇ ਕੋਈ ਰਿਟਨ 'ਚ ਕੋਈ ਇੱਥੇ ਮਾਈਲਸਟੋਨ ਨਹੀਂ ਆ, ਕੋਈ ਵੀ ਰਿਟਨ 'ਚ ਇਹਦਾ ਕੋਈ ਵੇਰਵਾ ਨਹੀਂ ਆ। ਪਿੰਡ ਦੇ ਲੋਕਾਂ ਤੋਂ ਅਸੀਂ ਪੁੱਛਿਆ ਸੀਗਾ, ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੇ ਪਿੰਡ 'ਚ ਇੱਥੇ ਹੈਗੀ ਆ, ਤੇ ਇਹਦਾ ਕੋਈ ਵੀ ਲਿਖਤੀ ਵੇਰਵਾ ਨਹੀਂ ਆਪਣੇ ਕੋਲੇ ਹੈਗਾ। ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਦਿੰਦੇ। ਤੇ ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਕਿ ਕਿਸ ਪਿੰਡ ਦੀ ਹੈ ਇਹ, ਤੁਹਾਨੂੰ ਇਸ ਦੇ ਬਾਰੇ ਸਭ ਸਾਰਾ ਕੁਝ ਪਤਾ ਹੈ, ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਲਿਖ ਕੇ ਤੁਸੀਂ ਸਾਨੂੰ ਦੇ ਦੇਣਾ, ਤੇ ਅਸੀਂ ਫਿਰ ਉਹਨੂੰ ਵੀ ਅੱਗੇ ਐਕਸਪਲੇਨ ਕਰ ਦਾਂਗੇ। ਹੁਣ ਤੁਹਾਨੂੰ ਲੈ ਕੇ ਆਉਣਾ ਪਿਛਲੇ ਪਾਸੇ ਇਸ ਹਵੇਲੀ ਦੇ, ਜਿਹੜੀਆਂ ਕਿ ਇਹਦੀਆਂ ਕੰਧਾਂ ਨੇ ਉਹ ਤਾਂ ਸ਼ਾਇਦ ਢਾਹ ਦਿੱਤੀਆਂ ਗਈਆਂ ਨੇ। ਤੇ ਇਸ ਹਵੇਲੀ ਦੀ ਜਿਹੜੀ ਇਹ ਇਹ ਬੈਕਗ੍ਰਾਉਂਡ ਆ, ਜਿੱਦਾਂ ਕਿ ਆਪਣੇ ਘਰਾਂ ਦੇ ਵਿੱਚ ਸਟੋਰ ਵਗੈਰਾ ਹੁੰਦੇ ਆ, ਤਾਂ ਜਦੋਂ ਅੰਗਰੇਜ਼ ਇੱਥੇ ਆਪਦੇ ਨਾਲ ਉਹਨਾਂ ਨੇ ਕਰਮਚਾਰੀ ਰੱਖੇ ਹੋਣੇ, ਉਹਨਾਂ ਦੇ ਲਈ ਇਹਨਾਂ ਨੇ ਛੋਟੇ ਛੋਟੇ ਕਮਰੇ ਇਹਨਾਂ ਨੂੰ ਪਾ ਕੇ ਦਿੱਤੇ ਹੋਏ ਸੀਗੇ। ਤੁਸੀਂ ਦੇਖ ਸਕਦੇ ਹੋ ਇਹ ਛੋਟੇ ਛੋਟੇ ਕਮਰੇ ਨੇ, ਕੋਈ ਲਾਂਗਰੀ ਹੋ ਗਿਆ, ਸਫਾਈ ਵਾਲਾ ਹੋ ਗਿਆ, ਤੇ ਜੋ ਵੀ ਇਹਨਾਂ ਦਾ ਪਰਸਨਲ ਕਰਮਚਾਰੀ ਹੁੰਦਾ ਹੋਊਗਾ। ਤੇ ਡਰ ਵੀ ਲੱਗਦਾ ਕਿ ਸਾਲਾ ਇੱਥੋਂ ਕੋਈ ਭੂਤ ਭਾਤ ਨਾ ਨਿਕਲ ਆਵੇ। ਤੁਸੀਂ ਦੇਖ ਸਕਦੇ ਹੋ ਅੱਗੇ ਅੱਗੇ ਮੈਂ ਨਹੀਂ ਜਾਊਂਗਾ ਕਿਉਂਕਿ ਥੋੜਾ ਡਰਾਵਨਾ ਲੱਗਦਾ, ਇੱਥੇ ਕੋਈ ਹੈ ਵੀ ਨਹੀਂ, ਉਜਾੜਾ ਹੋਇਆ ਪਿਆ। ਤੇ ਜੇ ਕੋਈ ਗੱਲਬਾਤ ਹੋ ਗਈ ਸਾਲਾ ਕਿੱਥੇ ਫਿਰੀ ਜਾਵਾਂਗੇ, ਬਾਬਿਆਂ ਕੋਲੇ ਥੌਲੇ ਪਾਉਂਦੇ ਅਸੀਂ। ਤੇ ਤੁਹਾਨੂੰ ਸਾਰੀ ਹਵੇਲੀ ਦਿਖਾਤੀ, ਤਾਂ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਕਿੱਥੋਂ ਦੀ ਇਹ ਹਵੇਲੀ ਹੈਗੀ ਆ। ਤੇ ਜੇਕਰ ਤੁਹਾਨੂੰ ਕੋਈ ਜ਼ਿਆਦਾ ਜਾਣਕਾਰੀ ਪਤਾ ਗੀ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖ ਦੇਣਾ, ਕਿਉਂਕਿ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਹੈ, ਅਸੀਂ ਤਾਂ ਰੈਂਡਮਲੀ ਆਏ ਆ ਇੱਥੇ। ਸਾਨੂੰ ਕਿਸੇ ਨੇ ਦੱਸਿਆ ਕਿ ਉੱਥੇ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ, ਤਾਂ ਸਾਨੂੰ ਦੱਸਿਆ ਕਿ ਪੁਰਾਣੀਆਂ ਜਿਹੜੇ ਜੱਟ ਜਿਉਣਾ ਮੋੜ ਫਿਲਮ ਹੈ ਉਹਦੀ ਕੁਛ ਕੁ ਸ਼ੂਟਿੰਗ ਇੱਥੇ ਹੋਈ ਹੈ, ਬਜ਼ੁਰਗਾਂ ਨੇ ਦੱਸਿਆ। ਤੇ ਬਦਲਾ ਜੱਟੀ ਦਾ ਵੀ ਕੁਛ ਕੁ ਸ਼ੂਟਿੰਗ ਇੱਥੇ ਹੋਈ ਹੋਈ ਆ, ਤੇ ਡੋਗਰ ਦੀ ਹਵੇਲੀ ਨਾਲ ਰਿਲੇਟ ਕੀਤਾ ਹੋਇਆ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋਗੇ ਤੇ ਇਹ ਤਾਂ ਹੁਣ ਖੰਡਰ ਹੋਈ ਪਈ ਹੈ, ਉਸ ਟਾਈਮ ਦੇ ਹਿਸਾਬ ਨਾਲ ਤਾਂ ਇਹ ਬੜੀ ਜਿਹੜੀ ਹੈ ਚੜ੍ਹਤ ਪਾਉਂਦੀ ਹੋਣੀ ਪਿੰਡ 'ਚ। ਪਿੰਡ ਦੇ ਲੋਕ ਇਹਨੂੰ ਅੰਗਰੇਜ਼ਾਂ ਦੀ ਹਵੇਲੀ ਕਹਿੰਦੇ ਆ। ਤੇ ਮੈਨੂੰ ਇਹਦਾ ਕੰਸਟਰਕਸ਼ਨ ਜਿਹੜਾ ਹੈਗਾ ਨਾ, ਉਹ ਪਲੈਨਡ ਤਰੀਕੇ ਨਾਲ ਕੀਤਾ ਹੋਇਆ ਬੜਾ ਵਧੀਆ ਲੱਗਿਆ। ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਅੰਦਰ ਤੁਸੀਂ ਜਾਓਗੇ ਨਾ, ਗਰਮੀਆਂ ਦੇ ਵਿੱਚ ਵੀ ਤੁਹਾਨੂੰ ਜਿਹੜੀ ਕਿ ਠੰਡੀ ਹਵਾ ਜਿਹੜੀ ਹੈਗੀ ਆ ਵੈਂਟੀਲੇਸ਼ਨ ਦੇ ਤੌਰ ਤੇ ਸਾਰੇ ਪਾਸੇ ਤੋਂ ਮਿਲੂਗੀ। ਤੁਸੀਂ ਦੇਖ ਸਕਦੇ ਹੋਗੇ, ਇਹ ਤੁਹਾਨੂੰ ਫੇਰ ਤੋਂ ਦਿਖਾ ਰਿਹਾ ਮੈਂ, ਤੁਸੀਂ ਦੇਖੋ ਕਿੱਦਾਂ ਇਹ ਬਖੂਬੀ ਜਿਹੜੀ ਹੈਗੀ ਕੀਤੀ ਹੋਈ ਆ। ਤੇ ਹੁਣ ਇਹ ਜਿਹੜੀ ਹੈਗੀ ਖੰਡਰ ਬਣ ਗਈ ਹੈ। ਤੇ ਆਹ ਦੇਖੋ ਤੁਸੀਂ, ਇਹਦਾ ਮੈਪ ਮੈਨੂੰ ਸਮਝ 'ਚ ਨਹੀਂ ਆ ਰਿਹਾ ਕਿ ਕਿਹੜਾ ਇਹਦਾ, ਮੈਨੂੰ ਜਿੱਥੇ ਤੱਕ ਲੱਗਦਾ ਇਹਦੀ ਮੇਨ ਐਂਟਰੈਂਸ ਜਾਂ ਤਾਂ ਇਹ ਹੋਊਗੀ ਜਾਂ ਮੇਨ ਐਂਟਰੈਂਸ ਆ ਹੋਊਗੀ, ਠੀਕ ਹੈ। ਆਹ ਕਮਰਾ ਵਾ ਜਿੱਥੇ ਤੱਕ ਮੈਨੂੰ ਲੱਗਦਾ, ਜਾਂ ਤਾਂ ਇਹ ਡਰਾਇੰਗ ਰੂਮ ਹੋਊਗਾ ਤੇ ਆਹ ਹੋਊਗਾ ਹਾਲ, ਉਹ ਹੋਊਗਾ ਬੈੱਡਰੂਮ। ਬਾਕੀ ਉਸ ਟਾਈਮ ਦੇ ਹਿਸਾਬ ਨਾਲ ਲੋਕ ਕਿਵੇਂ ਆਪਦੀਆਂ ਜਿਹੜੀਆਂ ਹੈਗੀਆਂ ਘਰ-ਬਾਰ ਬਣਾਉਂਦੇ ਕਰਦੇ ਸੀਗੇ। ਇੱਥੇ ਦੇਖੋ ਤੁਸੀਂ, ਇਹ ਜੇ ਕੋਈ ਕਈ ਵਾਰ ਕਿਸੇ ਨੂੰ ਮਿਲਣ ਆਉਂਦਾ ਹੋਊਗਾ, ਛੋਟਾ ਐਂਟਰੀ ਗੇਟ ਇੱਥੋਂ ਹੋਊਗਾ, ਜਿੱਦਾਂ ਆਪਾਂ ਰਿਸੈਪਸ਼ਨ ਕਹਿ ਦਿੰਦੇ ਆ, ਹਨਾ, ਰਿਸੈਪਸ਼ਨ ਦੀ ਤਰ੍ਹਾਂ ਇੱਥੇ ਕੋਈ ਬੈਠਦਾ ਹੋਊਗਾ ਇਹਨਾਂ ਦਾ ਕਰਮਚਾਰੀ, ਜਦੋਂ ਕੋਈ ਅੰਦਰ ਸਰਕਾਰੀ ਅੰਗਰੇਜ਼ ਅਫਸਰ ਨੂੰ ਮਿਲਣਾ ਹੁੰਦਾ ਹੋਊਗਾ। ਤਾਂ ਇਹ ਦੇਖੋ ਇੱਧਰੋਂ ਐਂਟਰੈਂਸ ਛੋਟੇ ਬੰਦਿਆਂ ਲਈ ਤੇ ਇੱਥੋਂ ਫਿਰ ਅੱਗੇ ਇੱਧਰ ਦੀ ਜਾਂਦਾ ਹੋਊਗਾ। ਚਿਮਣੀਆਂ ਛੋਟੀਆਂ ਛੋਟੀਆਂ ਸਾਰੇ ਜਗ੍ਹਾ ਬਣੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋਗੇ। ਮੈਨੂੰ ਵੈਂਟੀਲੇਸ਼ਨ ਬੜੀ ਵਧੀਆ ਲੱਗੀ ਇਹਦੀ, ਮੇਰੇ ਖਿਆਲ ਨਾਲ ਇੱਥੇ ਏਸੀ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੈ ਇੰਨੀ। ਦੇਖ ਸਕਦੇ ਹੋ ਇੱਧਰ ਵੀ ਇਸੇ ਤਰ੍ਹਾਂ ਦਾ ਛੋਟਾ ਜਿਹਾ ਇੱਧਰ ਵੀ ਐਂਟਰੈਂਸ ਹੈ। ਮੇਰੇ ਨਹੀਂ ਪੱਲੇ ਪੈਂਦਾ ਇਹ ਕਿਉਂ ਲੱਗੀਆਂ ਹੋਈਆਂ ਥੰਮੀਆਂ, ਮੈਨੂੰ ਲੱਗਿਆ ਕਿਤੇ ਰਿਸੈਪਸ਼ਨ ਦੀ ਤਰ੍ਹਾਂ ਹੋਊਗਾ, ਕੋਈ ਮਿਲਣ ਆਉਂਦਾ ਹੋਊਗਾ। ਇਹ ਬੈਕ ਸਾਈਡ ਤੇ ਵੀ ਲੱਗੀ ਹੋਈ ਆ। ਤੇ ਜਾਂ ਫਿਰ ਇਹ ਨਾ ਹੋਵੇ ਉਸ ਟਾਈਮ ਪੁਲਿਸ ਵਾਲੇ ਹੁੰਦੇ ਸੀ ਸਿਕਿਉਰਿਟੀ ਦੇ ਤੌਰ ਤੇ, ਉਹ ਇੱਧਰ ਤੇ ਉੱਧਰ ਬੈਠਦੇ ਹੋਣ, ਅੰਗਰੇਜ਼ਾਂ ਨੇ ਆਪਣੇ ਲਈ ਰੱਖੇ ਹੋਣ, ਉਹਨਾਂ ਦੇ ਖੜਨ ਦਾ ਤੇ ਬੈਠਣ ਦਾ ਇੰਤਜ਼ਾਮ ਹੁੰਦਾ ਹੋਵੇ ਇੱਧਰ। ਤੇ ਬਾਕੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ, ਮੈਨੂੰ ਇਹਨਾਂ ਚੀਜ਼ਾਂ ਦਾ ਇੰਨਾ ਪਤਾ ਨਹੀਂ ਹੈ, ਜੇਕਰ ਤੁਹਾਨੂੰ ਪਤਾ ਤੁਸੀਂ ਸ਼ੇਅਰ ਜ਼ਰੂਰ ਕਰਨਾ। ਆਹ ਵੇਖੋ, ਹੁਣ ਤਾਂ ਇੱਥੇ ਕਬੂਤਰ ਆ। ਬਾਕੀ ਮੈਨੂੰ ਹੁਣ ਇਹ ਲੱਗਦਾ ਕਿ ਯਾਰ ਕੋਈ ਇਹ ਕਾਰਪੋਰੇਟ ਦਫ਼ਤਰ ਹੋਊਗਾ ਉਹਨਾਂ ਦਾ, ਜਾਂ ਤਾਂ ਮੈਨੂੰ ਇਹ ਲੱਗਦਾ ਨਹੀਂ ਪਿਆ ਹੈਗਾ ਵੀ ਇਹ ਕੋਈ ਉੱਦਾਂ ਹਵੇਲੀ ਆ, ਇਹ ਕਾਰਪੋਰੇਟ ਦਫ਼ਤਰ ਹੁੰਦਾ ਹੋਊਗਾ। ਪਰ ਇੱਥੇ ਸ਼ੂਟਿੰਗਾਂ ਬੜੀਆਂ ਹੋਈਆਂ, ਤੁਹਾਨੂੰ ਮੈਂ ਦੱਸਿਆ। ਤਾਂ ਆ ਇਹਨਾਂ ਦਾ ਕੋਈ ਛੋਟਾ ਯਾਰਡ ਹੁੰਦਾ ਹੋਊਗਾ। ਤਾਂ ਤੁਸੀਂ ਪਲੀਜ਼ ਇਹ ਚੀਜ਼ ਦੱਸਣੀ ਜ਼ਰੂਰ ਕਿ ਕਿਹੜੇ ਪਿੰਡ 'ਚ ਹੈ ਇਹ, ਕਦੋਂ ਦੀ ਬਣੀ ਹੋਈ ਹੈ ਤੇ ਕੀ ਇਹਦਾ ਇਤਿਹਾਸ ਹੈ। ਤੁਹਾਨੂੰ ਜ਼ਿਆਦਾਤਰ ਜੇ ਕਿਸੇ ਨੂੰ ਪਤਾ ਤਾਂ ਤੁਸੀਂ ਦੱਸਣਾ ਜ਼ਰੂਰ। ਤੇ ਆਸ-ਪਾਸ ਦੇਖੋਗੇ ਪੂਰਾ ਜੰਗਲ ਏਰੀਆ ਬਣਿਆ ਪਿਆ। ਤੇ ਬਾਕੀ ਤੁਹਾਨੂੰ ਮੈਂ ਸਾਰਾ ਦਿਖਾਈ ਦਿੱਤਾ। ਇੱਥੇ ਇੱਕ ਹੋਰ ਬਲੌਗਰ ਭਰਾ ਆਇਆ ਹੋਇਆ ਮੇਰੇ ਨਾਲ, ਇਹ ਪੰਜਾਬੀ ਬਲੌਗਰ ਹੈਗਾ, ਇਹ ਮੈਨੂੰ ਪਤਾ ਨਹੀਂ ਕਿੱਥੋਂ ਦਾ ਹੈਗਾ। ਮੈਂ ਇਹਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਉਹ ਵੀ ਦੱਸਦਾ ਵੀ ਇਹ ਕਿੱਥੋਂ ਆਇਆ, ਇਹਨੂੰ ਸ਼ਾਇਦ ਜ਼ਿਆਦਾ ਪਤਾ ਹੋਵੇ ਮੇਰੇ ਨਾਲੋਂ। ਤੇ ਇਹ ਪੁਰਾਣਾ ਬਲੌਗਰ ਹੈ, ਮੈਂ ਕੋਈ ਬਲੌਗਰ ਨਹੀਂ ਹਾਂ, ਮੈਂ ਸਿਰਫ ਕੰਟੈਂਟ ਬਣਾਉਂਦਾ ਹੈਗਾ, ਉਹ ਮੇਰਾ ਚੈਨਲ ਹੈ। ਤੇ ਇਹ ਮੈਨੂੰ ਚੀਜ਼ ਅੱਜ ਲੱਗੀ ਵਧੀਆ ਤੁਹਾਨੂੰ ਦਿਖਾਉਣ ਵਾਲੀ, ਇਸ ਲਈ ਮੈਂ ਦਿਖਾ ਦਿੱਤਾ। ਤੇ ਆਹ ਬਾਈ ਨਾਲ ਆਪਾਂ ਮਿਲ ਕੇ ਗੱਲਬਾਤ ਕਰਦੇ ਆ ਵੀ ਇਹਨੂੰ ਪਤਾ ਹੋਊਗਾ ਸ਼ਾਇਦ।
ਹਾਂਜੀ।
ਹਾਂ, ਜ਼ਰੂਰ ਜ਼ਰੂਰ ਪਤਾ।
ਪਤਾ ਕੀ ਗੱਲਬਾਤ ਹੈ ਇੱਥੋਂ ਦੀ?
ਹਾਂ, ਇਹ ਹਜ਼ਾਰ ਸਾਲ ਪੁਰਾਣੀ ਕਹਿ ਰਹੇ ਨੇ ਪਿੰਡ ਦੇ ਲੋਕ।
ਕੀ ਹਜ਼ਾਰ ਸਾਲ ਪੁਰਾਣੀ?
ਹਾਂ ਹਾਂ, ਜਿੱਦਾਂ ਕਿ ਮੈਂ ਪੁੱਛਿਆ ਲੋਕਾਂ ਤੋਂ, ਹਜ਼ਾਰ ਸਾਲ ਪੁਰਾਣੀ ਕਹਿ ਰਹੇ ਨੇ।
ਹੂੰ ਹੂੰ
ਮੈਂ ਐਕਚੁਅਲੀ ਆਇਆ, ਮੈਂ
ਯਾਰ ਹਜ਼ਾਰ ਸਾਲ ਪੁਰਾਣੀ ਤਾਂ ਨਹੀਂ, ਫਿਰ ਇਹ ਹਿਸਾਬ ਨਾਲ ਤਾਂ ਇਹ ਬਾਬੇ ਨਾਨਕ ਤੋਂ ਵੀ ਪਹਿਲਾਂ ਦੀ ਹੈ।
ਐਕਚੁਅਲੀ ਮੈਂ ਤਾਂ ਕਪੂਰਥਲਾ ਸਾਈਡ ਆਇਆ ਸੀ, ਮੈਂ ਕਪੂਰਥਲਾ ਸਾਈਡ ਆਇਆ ਸੀ ਤੇ ਪਿੰਡ 'ਚ ਮਿਲ ਗਈ ਆਪਾਂ ਨੂੰ ਤੇ ਗੱਲਾਂ ਬਾਤਾਂ
ਨਹੀਂ ਉਹ ਬਾਈ ਯਾਰ ਜੇ ਹਜ਼ਾਰ ਸਾਲ ਪੁਰਾਣੀ ਤਾਂ ਫਿਰ ਇਹ ਬਾਬੇ ਨਾਨਕ ਤੋਂ ਪਹਿਲਾਂ ਦੀ ਹੋਈ, ਹਜ਼ਾਰ ਸਾਲ ਪੁਰਾਣੀ ਹੈ।
ਹੈ। ਜ਼ਰੂਰ ਜ਼ਰੂਰ ਜ਼ਰੂਰ।
ਫਿਰ ਮੈਨੂੰ ਨਹੀਂ ਲੱਗਦਾ ਯਾਰ ਉਸ ਟਾਈਮ ਕੋਈ ਇਹੋ ਜਿਹਾ।
ਤਾਂ ਜਗ੍ਹਾ ਵੀ ਬਚੀਆਂ ਹੋਈਆਂ ਨੇ ਜਾਂ ਜਗ੍ਹਾ ਬਚੀ ਹੋਈ
ਇਹ ਪਿੰਡ ਵਾਲੇ ਤਾਂ ਮੈਨੂੰ ਦੱਸ ਰਹੇ ਸੀ ਅੰਗਰੇਜ਼ਾਂ ਦੀ ਹੈ ਇਹ।
ਹੈ।
ਤੁਹਾਨੂੰ ਕੀ ਲੱਗਦਾ ਜਿਹੜੇ ਕਮਰੇ ਬਣੇ ਆ ਕਾਹਦੇ ਲਈ ਬਣੇ ਹੋਏ ਆ? ਪਿੱਛੇ ਬਰਾਂਡਾ ਵੀ ਬਣਿਆ ਹੋਇਆ ਆਹ ਚੀਜ਼ਾਂ।
ਹੈ ਕਿਹੜੀ ਆ? ਇਹ ਪਹਿਲਾਂ ਗੱਲਬਾਤ ਹੀ ਹੋਰ ਦੀ ਅੰਗਰੇਜ਼ ਮੁਗਲਾਂ ਉਹਨਾਂ ਦੀ, ਅੰਗਰੇਜ਼ਾਂ ਦੀ।
ਇੱਕ ਚੀਜ਼ ਹੋਰ ਜਿਹੜੇ ਤੁਸੀਂ ਆਹ ਦੇਖਿਆ ਨਾ, ਜਿੱਥੇ ਤੱਕ ਮੈਨੂੰ ਲੱਗਦਾ ਤੁਹਾਨੂੰ ਪਤਾ ਹੋਊਗਾ ਕਿ ਘੋੜੇ ਹੁੰਦੇ ਸੀ ਉਸ ਟਾਈਮ ਦੇ, ਘੋੜਿਆਂ ਦੇ ਲਈ ਚਾਰੇ ਵਾਸਤੇ ਖੁਰਲੀਆਂ ਬਣੀਆਂ ਹੋ ਸਕਦੀਆਂ ਇਹ, ਜਿਵੇਂ ਆਪਾਂ ਪਿੰਡਾਂ 'ਚ ਹੁੰਦੀਆਂ ਸੀ ਨਾ, ਹੁਣ ਵੀ ਹੈਗੀਆਂ ਨੇ ਜਿਨ੍ਹਾਂ ਦੇ ਪਸ਼ੂ ਰੱਖੇ ਆ ਉਹਨਾਂ ਨੂੰ ਪਤਾ ਹੋਊਗਾ ਖੁਰਲੀਆਂ ਨੇਗੀਆਂ। ਇਹ ਮੇਰੇ ਖਿਆਲ ਨਾਲ ਜਿੱਥੇ ਤੱਕ ਮੈਨੂੰ ਲੱਗਦਾ ਕਿ ਆਲੇ ਦੁਆਲੇ ਦੇਖੋ ਕੋਈ ਬਾਉਂਡਰੀ ਤਾਂ ਹੈ ਨਹੀਂ, ਜੇ ਹੁੰਦੀ ਵੀ ਹੋਈ ਹੋਈ ਤਾਂ ਉਸ ਟਾਈਮ, ਜੇਕਰ ਬਾਉਂਡਰੀ ਹੁੰਦੀ ਵੀ ਹੋਈ ਉਸ ਟਾਈਮ ਤਾਂ ਮੇਰੇ ਖਿਆਲ ਨਾਲ ਉਧਰ ਦੀ ਐਂਟਰੈਂਸ ਹੈਗੀ, ਉਧਰ ਦੀ ਆ ਕੇ ਘੋੜੇ ਇੱਥੇ ਜਿਹੜੇ ਹੈਗੇ ਉਹਨਾਂ ਦੇ ਜੋ ਵੀ ਹੁੰਦੇ ਸੀ ਉਹਨਾਂ ਨੂੰ ਦਾਣਾ ਪਾਣੀ ਚਾਰਾ ਪਾਣੀ ਇੱਥੇ ਪਾਉਂਦੇ ਹੋਣੇ। ਜਿੱਥੇ ਤੱਕ ਮੈਨੂੰ ਲੱਗਦਾ ਇਹ ਖੁਰਲੀ ਲੱਗ ਰਹੀ ਹੈ ਮੈਨੂੰ। ਤੇ ਜਿਨ੍ਹਾਂ ਨੂੰ ਖੁਰਲੀ ਦਾ ਨਹੀਂ ਪਤਾ ਹੈਗਾ, ਸਮਝ ਲਓ ਪੰਜਾਬ ਦੇ ਵਿੱਚ ਉਹ ਆਏ ਜੰਮੇ ਹੀ ਉਹਦਾ ਤਾਂ ਬਸ ਸਮਝ ਲਓ ਬੇੜਾ ਗਰਕ ਹੋਣ ਵਾਸਤੇ, ਜਿਹਨੂੰ ਖੁਰਲੀ ਦਾ ਨਹੀਂ ਪਤਾ ਹੈਗਾ। ਤੇ ਜਿਹਨੂੰ ਪਤਾ ਉਹ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ, ਤਾਂ ਕਿ ਵਿੱਚ ਜਿਹੜਾ ਮਾਤਾ ਦਾ ਮਾਲ ਬੈਠਾ ਉਹਨੂੰ ਵੀ ਪਤਾ ਲੱਗ ਜੇ ਕਿ ਖੁਰਲੀ ਹੁੰਦੀ ਕੀ ਹੈ। ਠੀਕ ਹੈ, ਆ ਇੱਥੇ ਕੋਈ ਇਹਨਾਂ ਦੇ ਜਿਹੜੇ ਹੈਗੇ ਬਾਥਰੂਮ ਵਗੈਰਾ, ਵਾਸ਼ਰੂਮ ਵਗੈਰਾ, ਉਹ ਰਸੋਈ ਛੋਟੀ ਜਿਹੀ ਬਣੀ ਹੋਈ ਹੈ। ਤੇ ਇਹ Haveli ਦੇ ਵਿੱਚ ਬਹੁਤ ਸ਼ੂਟਿੰਗਾਂ ਹੋਈਆਂ ਨੇਗੀਆਂ। ਉਹ ਦੂਜਾ ਬਲੌਗਰ ਭਾਈ ਉਹ ਪਠਾਨਕੋਟ ਤੋਂ ਆਇਆ, ਇਹ ਇਕੱਲੀ Haveli ਦੇਖਣ। ਤੁਹਾਨੂੰ ਯਕੀਨ ਨਹੀਂ ਹੋਣਾ, ਕੱਲੀ ਆ ਟੁੱਟੀ ਖੰਡਰ ਹੋਈ ਹੋਈ Haveli ਦੇਖਣ ਉਹ ਬੰਦਾ ਪਠਾਨਕੋਟ ਤੋਂ ਆਇਆ। ਤੇ ਜੇਕਰ ਤੁਸੀਂ ਦੇਖੋਗੇ ਜਿਹੜੇ ਹਿਸਾਬ ਨਾਲ ਇਹ ਕਹਿ ਰਿਹਾ ਕਿ ਮੈਨੂੰ ਪਿੰਡ ਵਾਲੇ ਕਹਿ ਰਹੇ ਆ ਵੀ ਇਹ ਇੰਨੇ ਸਾਲ ਪੁਰਾਣੀ ਆ, ਤਾਂ ਮੈਨੂੰ ਨਹੀਂ ਲੱਗਦਾ ਕਿ ਹਜ਼ਾਰ ਸਾਲ ਪਹਿਲਾਂ ਇੰਨੀ ਚੌੜੀ ਇੱਟ ਕੋਈ ਉਦੋਂ ਬਣਦੀ ਹੋਊਗੀ। ਇੰਨੀ ਚੌੜੀ ਥਿੱਕ ਇੱਟ ਹੈ, ਥਿੱਕ ਦੀ ਥਿਕਨੈਸ ਦੇਖੋ ਇੱਟ ਦੀ, ਇੰਨੀ ਚੌੜੀ ਇੱਟ ਹੈ। ਉਸ ਟਾਈਮ ਤਾਂ ਮੇਰੇ ਖਿਆਲ ਨਾਲ ਛੋਟੀਆਂ ਟਾਈਲਾਂ ਬਣਦੀਆਂ ਹੁੰਦੀਆਂ ਸੀ, ਉਹ ਵੀ ਇਸ ਮਿੱਟੀ ਦੀਆਂ ਨਹੀਂ ਬਣਦੀਆਂ ਸੀ, ਇਹ ਭੱਠੇ 'ਚ ਪੱਕੀਆਂ ਹੋਈਆਂ ਇੱਟਾਂ ਨੇ। ਤਾਂ ਮੈਨੂੰ ਨਹੀਂ ਲੱਗਦਾ ਇਹ ਹਜ਼ਾਰ ਸਾਲ ਪੁਰਾਣੀ ਹੈ, ਇਹ ਤਕਰੀਬਨ ਅੱਜ ਤੋਂ ਸੱਤਰ ਤੋਂ ਅੱਸੀ ਸਾਲ ਪੁਰਾਣੀ Haveli ਹੈ। ਇਹ ਬੰਦਾ ਝੂਠ ਬੋਲਦਾ ਜੀ, ਇਹ ਗਲਤ ਬੋਲਦਾ ਭਾਈ।
ਝੂਠ ਨਹੀਂ ਬੋਲਦਾ ਮੈਂ, ਮੈਂ ਤਾਂ ਜਿੱਦਾਂ ਮੈਂ ਦੱਸਿਆ ਉਦਾਂ ਹੀ ਮੈਂ ਤੁਹਾਨੂੰ ਦੱਸ ਦਿਆ।
ਤੇ ਤੁਸੀਂ ਖੁਦ ਦੇਖੋ ਭੱਠੇ ਵਾਲੀ ਇੱਟ ਹਜ਼ਾਰ ਸਾਲ ਪੁਰਾਣੀ ਤਾਂ।
ਬਾਕੀ ਤੁਸੀਂ ਖੜ ਜਾ ਦੋ ਮਿੰਟ, ਆਹ ਕਿਸ ਵਾਸਤੇ ਹੋਣਾ ਉਸ ਟਾਈਮ?
ਤੇ ਤੇ ਚਲੋ ਮੈਂ ਤੁਹਾਨੂੰ ਬਾਹਰ ਤੋਂ ਦਿਖਾਉਣਾ, Haveli ਦਿਖਾਤੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ, ਪਤਾ ਨਹੀਂ ਕੀ ਕੁਝ ਲਿਖਿਆ ਪਿਆ। ਬਾਕੀ ਤੁਸੀਂ ਦੇਖਿਆ ਹੋਣਾ Haveli, ਮੈਨੂੰ ਬਹੁਤ ਵਧੀਆ ਲੱਗੀ ਇਹ। ਪਰ ਮੈਂ ਇਸ ਨੂੰ ਇਮੇਜੀਨੇਸ਼ਨ ਕੀਤਾ ਕਿ ਜਦੋਂ ਇਸ ਦੀ ਜਵਾਨੀ ਹੋਣੀ ਹੈ ਇਸ ਤੇ, ਤਾਂ ਕੀ ਇਹਦੇ ਵਿੱਚ ਜਿਹੜੀ ਹੈਗੀ ਖਾਸੀਅਤ ਹੁੰਦੀ ਹੋਊਗੀ, ਹੈ ਨਾ, ਕੀ ਸੋਚ ਕੇ ਬਣਾਈ ਹੋਊਗੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਦੇ ਵਿੱਚ ਦੱਸਣਾ ਕਿ ਕਿਹੜੇ ਪਿੰਡ ਦੀ Haveli ਹੈ। ਉੱਤੇ ਦੇਖਿਆ ਹੋਣਾ ਚਿਮਣੀਆਂ ਲੱਗੀਆਂ ਹੋਈਆਂ। ਇਹ ਚਿਮਣੀਆਂ ਮੈਂ ਤੁਹਾਨੂੰ ਅੰਦਰ ਦਿਖਾਈਆਂ ਸੀਗੀਆਂ, ਇਹਨਾਂ ਦੀ ਇੰਟਰਸਟ ਜਿਹੜੀ ਹੈਗੀ ਉਹ ਅੰਦਰ ਹੈਗੀ, ਤੁਹਾਨੂੰ ਮੈਂ ਦਿਖਾ ਦਿੰਦਾ। ਮੰਨ ਲਓ ਉਹ ਵਾਲੀ ਚਿਮਣੀ ਹੈਗੀ, ਉਹ ਚਿਮਣੀ ਨੀਚੇ ਆ ਰਹੀ ਹੈ। ਹੁਣ ਤੁਹਾਨੂੰ ਮੈਂ ਦਿਖਾਉਣਾ ਉੱਥੇ ਉਹਦੀ ਜਿਹੜੀ ਹੈਗੀ ਚਿਮਣੀ ਦੀ ਉਹ ਬਣੀ ਹੋਈ ਹੈ ਬਲੋ, ਤੇ ਜਿੱਥੇ ਸਰਦੀ ਦੇ ਵਿੱਚ ਕੋਈ ਲੱਕੜਾਂ ਜਾਂ ਅੱਗ ਬਾਲਣੀ ਹੁੰਦੀ ਸੀਗੀ, ਉਹ ਚੀਜ਼ਾਂ ਨੇਗੀਆਂ। ਤਾਂ ਪੂਰਾ ਜਿਹੜਾ ਹੈਗਾ ਤਰੀਕੇ ਦੇ ਨਾਲ ਇਹਨੂੰ ਆਰਕੀਟੈਕਟ ਕੀਤਾ। ਦੇਖੋ, ਤੁਹਾਨੂੰ ਮੈਂ ਦਿਖਾਇਆ ਸੀ ਕਿ ਟੌਪ ਦੇ ਉੱਤੇ ਉੱਥੇ ਉੱਥੇ ਚਿਮਣੀ ਆ ਬਾਹਰ, ਤੇ ਇੱਥੇ ਹੈਗੀ। ਤੁਸੀਂ ਦੇਖ ਸਕਦੇ ਹੋਗੇ, ਇਹਦੇ ਵਿੱਚ ਵੀ ਦੇਖੋਗੇ ਤਾਂ ਤੁਸੀਂ, ਮੈਨੂੰ ਲੱਗਦਾ ਤਾਂ ਪਿਆ ਡਰ। ਇਹ ਦੇਖੋ ਤੁਸੀਂ, ਮੇਰੇ ਖਿਆਲ ਨਾਲ ਉੱਪਰ ਜਾਂਦੀ ਹੈ, ਦਿਖਦਾ ਤਾਂ ਹੈ ਨਹੀਂ ਕੁਛ, ਭਰੀਆਂ ਪਈਆਂ ਨੇ। ਤਾਂ ਜਿੰਨੀਆਂ ਚਿਮਣੀਆਂ ਤੁਹਾਨੂੰ ਟੌਪ ਤੇ ਦਿਸ ਰਹੀਆਂ ਨੇ, ਉਹਨਾਂ ਦੀ ਜਿਹੜੀ ਹੈਗੀ ਚਿਮਣੀ ਇੱਥੇ ਅੱਗ ਵਗੈਰਾ ਬਾਲਣ ਦੇ ਲਈ ਇਹ ਚਿਮਣੀਆਂ ਉੱਪਰ ਕਨੈਕਟਡ ਨੇਗੀਆਂ, ਠੀਕ ਹੈ ਜੀ। ਤੇ ਇੱਥੇ ਜਿਹੜੀਆਂ ਇੱਟਾਂ ਨੇ ਉਹ ਬੜੀਆਂ ਗਬਜ਼ ਨੇ, ਗਜਬ ਨੇਗੀਆਂ, ਵੈਂਟੀਲੇਸ਼ਨ ਦਾ ਕੰਮ ਕਰਦੇ ਆ। ਇਹ ਇੱਟਾਂ ਇਦਾਂ ਦੇ ਤਰੀਕੇ ਦੀਆਂ ਨੇਗੀਆਂ, ਇਹ ਇਦਾਂ ਬਣਾਈ ਹੋਈ ਆ ਕਿ ਗਰਮੀਆਂ ਦੇ ਵਿੱਚ ਇਹ ਠੰਡੀ ਤੇ ਸਰਦੀਆਂ ਦੇ ਵਿੱਚ ਇਹ ਜਿਹੜੀ ਹੈਗੀ ਗਰਮ ਰਹਿੰਦੀ ਹੋਵੇ, ਠੀਕ ਹੈ ਜੀ। ਤੇ ਚਿਮਣੀਆਂ ਮੈਂ ਤੁਹਾਨੂੰ ਦਿਖਾਤੀਆਂ, ਹਰੇਕ ਕਮਰੇ ਦੇ ਵਿੱਚ, ਹਰੇਕ ਡਰਾਇੰਗ ਰੂਮ ਦੇ ਵਿੱਚ ਜਿਹੜੀ ਹੈਗੀ ਆ ਉਹ ਚਿਮਣੀ ਲੱਗੀ ਹੋਈ ਆ। ਤੇ ਦੇਖੋ ਤੁਸੀਂ, ਇਹ ਉਹ ਚਿਮਣੀ ਜਿਹੜੀ ਹੈਗੀ ਆ ਉੱਪਰ ਬਣੀ ਹੋਈ ਹੈ, ਤੁਸੀਂ ਉਹ ਦੇਖੋਗੇ, ਉਹ ਤੁਸੀਂ ਦੇਖ ਰਹੇ ਹੋ ਨਾ, ਉਹ ਟੌਪ ਤੇ ਚਿਮਣੀ ਹੈਗੀ, ਉਹਨੂੰ ਜਿਹੜਾ ਹੈਗਾ ਥੱਲੇ ਆ ਕੇ ਇਹਦੇ ਨਾਲ ਕਨੈਕਟ ਕੀਤਾ ਹੋਇਆ। ਤੁਸੀਂ ਦੇਖੋਗੇ ਚਿਮਣੀ। ਤੇ ਇਸੇ ਤਰ੍ਹਾਂ ਤੁਹਾਨੂੰ ਮੈਂ ਜਿਹੜੀਆਂ ਬਾਹਰੋਂ ਦਿਖਾਈਆਂ ਨੇ ਚਿਮਣੀਆਂ, ਇਹ ਇਸੇ ਤਰ੍ਹਾਂ ਉੱਪਰ ਕੰਟੈਕਟ ਕਨੈਕਟ ਨੇਗੀਆਂ। ਤੇ ਜਦੋਂ ਇੱਥੇ ਕੋਈ ਅੱਗ ਵਗੈਰਾ ਬਾਲਦੇ ਸੀ ਸੇਕਣ ਦੇ ਲਈ ਜਾਂ ਕੋਈ ਚੀਜ਼ ਗਰਮ ਕਰਨ ਦੇ ਲਈ, ਉਹਦਾ ਧੂੰਆਂ ਜਿਹੜਾ ਹੈਗਾ ਆਟੋਮੈਟਿਕਲੀ ਬਾਹਰ ਜਾਂਦਾ ਸੀਗਾ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਤੁਸੀਂ ਸ਼ੇਅਰ ਜ਼ਰੂਰ ਕਰਨਾ ਇਸ ਨੂੰ।